ਦੋਸਤੋ, ਖਨੌਰੀ ਬਾਰਡਰ ਤੇ ਇਸ ਟਾਈਮ ਅਸੀਂ ਖੜੇ ਹੋਏ ਹਾਂ। ਛੱਬੀ ਨਵੰਬਰ ਦਾ ਟਾਈਮ ਹੈ, ਜੋ ਡੱਲੇਵਾਲ ਸਾਹਿਬ ਨੂੰ ਰਾਤ ਪੌਣੇ ਕੁ ਤਿੰਨ ਵਜੇ ਫੋਰਸ ਚੁੱਕ ਕੇ ਲੈ ਗਈ ਆ। ਉਸ ਕਰਕੇ ਬਹੁਤ ਤਕੜਾ ਇਕੱਠ ਇੱਥੇ ਹੋ ਰਿਹਾ ਵਾ। ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚ ਰਹੇ ਨੇ। ਸਾਡੇ ਨਾਲ ਸਰਦਾਰ ਬਲਦੇਵ ਸਿੰਘ ਜੀ ਸਰਸਾ ਸਾਹਿਬ ਜੁੜੇ ਹੋਏ ਨੇ। ਸਰਸਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਸਾ ਸਾਹਿਬ, ਕੀ ਕਹਿ ਰਹੇ ਹੋ ਜੋ ਆ ਘਟਨਾਕ੍ਰਮ ਹੋਇਆ ਰਾਤ ਦਾ, ਇਹਦੇ ਵਾਸਤੇ ਤੁਸੀਂ ਵੀ ਇੱਥੇ ਹੋ ਮੌਕੇ ਤੇ?
ਜੀ।
ਹਾਂਜੀ।
ਦੇਖੋ, ਰਾਤ ਅਸੀਂ ਇਸ ਤਰ੍ਹਾਂ ਸੀ ਕਿ ਸਾਢੇ ਪੌਣੇ ਗਿਆਰਾਂ ਬਾਰਾਂ ਵਜੇ ਤੱਕ ਤੇ ਸਾਡੀ ਮੀਟਿੰਗ ਚੱਲਦੀ ਰਹੀ ਹੈ, ਕਿਉਂਕਿ ਬਾਹਰਲੇ ਸੂਬਿਆਂ ਤੋਂ ਵੀ ਜਿਹੜੇ ਸਾਡੇ ਕਿਸਾਨ ਆਗੂ ਸਨ, ਕਰਨਾਟਕਾ ਵਗੈਰਾ, ਆਂਧਰਾ ਤੋਂ, ਉੱਥੋਂ ਆਏ ਸਨ। ਸਾਡੀ ਮੀਟਿੰਗ ਚੱਲਦੀ ਰਹੀ ਵੀ ਅਸੀਂ ਸਵੇਰ ਤੋਂ ਜਿਹੜਾ ਸਾਡਾ ਇਹ ਪ੍ਰੋਗਰਾਮ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਐਮਐਸਪੀ ਗਰੰਟੀ ਕਾਨੂੰਨ ਤੇ ਹੋਰ ਮੰਗਾਂ ਨੂੰ, ਕਿਸਾਨੀ ਮੰਗਾਂ ਨੂੰ, ਪੂਰੇ ਦੇਸ਼ ਦੇ ਕਿਸਾਨਾਂ ਦੀਆਂ ਹੀ ਨਹੀਂ, ਪੂਰੇ ਦੇਸ਼ ਦੇ ਲੋਕਾਂ ਦੀਆਂ ਮੰਗਾਂ ਨੇ, ਕਾਰਪੋਰੇਟਾਂ ਨੂੰ ਛੱਡ ਕੇ ਸਭ ਲੋਕਾਂ ਦੀਆਂ ਸਾਂਝੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਜੋ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਨੇ ਉਹ ਲਾਗੂ ਨਹੀਂ ਕਰ ਰਹੇ, ਜਿਸ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਸੀ ਉਸਨੇ ਕਿਹਾ ਵੀ ਹੁਣ ਆਰ ਪਾਰ ਦੀ ਲੜਾਈ ਜਿਹੜੀ ਹੈ ਸਰਕਾਰ ਨਾਲ ਲੜਨੀ ਪੈਗੀ ਔਰ ਸ਼ਾਂਤਮਈ ਤਰੀਕੇ ਦੇ ਨਾਲ ਹੁਣ ਜਿਹੜਾ ਅਸੀਂ ਹੋਰ ਨਹੀਂ ਕੁਛ ਆਪਣੇ ਸਰੀਰ ਦੇ ਉੱਤੇ ਝੱਲਾਂਗੇ ਤੇ ਆਪਣੇ ਸਰੀਰਾਂ ਦੀਆਂ ਜਿਹੜੀਆਂ ਉਹ ਕੁਰਬਾਨੀਆਂ ਦੇ ਕੇ ਤੇ ਫਿਰ ਜਿਹੜਾ ਅਸੀਂ ਇਸ ਮੋਰਚੇ ਨੂੰ ਜਿਹੜਾ ਉਹ ਜਿੱਤਾਂਗੇ। ਤੇ ਉਹ ਬੜੇ ਦ੍ਰਿੜ ਇਰਾਦੇ ਦੇ ਇਨਸਾਨ ਨੇ। ਤੇ ਜਦੋਂ ਇੱਥੇ ਪੈ ਗਏ ਅਸੀਂ ਤੇ ਫਿਰ ਪੌਣੇ ਕੁ ਤਿੰਨ ਵਜੇ ਜਿਹੜੀ ਆ ਇੱਥੇ ਦੋ ਢਾਈ ਸੌ ਆਦਮੀ ਜਿਹੜਾ ਉਹ ਫੋਰਸ ਦਾ ਆਇਆ ਤੇ ਪਤਾ ਹੀ ਨਹੀਂ ਲੱਗਣ ਦਿੱਤਾ, ਕਿਉਂਕਿ ਟਰਾਲੀਆਂ ਦੇ ਕੁੰਡੇ ਤੇ, ਔਰ ਫਿਰ ਤੁਹਾਨੂੰ ਇਹ ਵੀ ਪਤਾ ਵੀ ਬਾਰਾਂ ਵਜੇ ਤੇ ਅਸੀਂ ਸੌਂਦੇ ਹਾਂ, ਤੇ ਇੱਕਦਮ ਪਤਾ ਹੀ ਨਹੀਂ ਲੱਗਣ ਦਿੱਤਾ।
ਹਾਂਜੀ,
ਫਿਰ ਉਹ ਅਚਨਚੇਤ ਆਏ ਨੇ, ਅਚਨਚੇਤ ਆ ਕੇ ਜਿਹੜੇ ਕੁਝ ਟਰਾਲੀਆਂ ਦੇ ਕੁੰਡੇ ਬਾਹਰੋਂ ਮਾਰ ਦਿੱਤੇ ਕੋਈ ਬੰਦੇ ਬੁੰਦੇ, ਤੇ ਜਿਹੜੇ ਪਹਿਰੇ ਤੇ ਖਲੋਤੇ ਸੀ ਉਹਨਾਂ ਦੇ ਇੱਕਦਮ ਜਿਹੜੇ ਸੀ ਉਹ ਮੂੰਹ ਬੰਦ ਕਰ ਲਏ ਤੇ ਮੂੰਹ ਬੰਦ ਕਰਕੇ ਉਹਨਾਂ ਨੂੰ ਉੱਥੇ ਹੀ ਨੱਪ ਲਿਆ, ਦਬੋਚ ਲਿਆ, ਉਹਨਾਂ ਨੂੰ ਬੋਲਣ ਨਹੀਂ ਦਿੱਤਾ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੀ ਟਰਾਲੀ ਦੇ ਵਿੱਚ ਉਹ ਸੁੱਤੇ ਹੋਏ ਸਨ, ਉੱਥੇ ਫਾਈਬਰ ਲੱਗੀ ਹੋਈ ਹੈ ਤੇ ਉਹ ਫਾਈਬਰ ਜਿਹੜੇ ਸੀ ਬੱਟਾਂ ਨਾਲ ਤੋੜ ਕੇ ਤੇ ਉਹਦੇ ਵਿੱਚੋਂ ਉਹਨੂੰ ਕੱਢ ਕੇ ਉੱਥੇ ਜ਼ਬਰਦਸਤੀ ਜਿਹੜਾ ਉਠਾ ਕੇ ਤੇ ਉਹਨੂੰ ਗੱਡੀਆਂ 'ਚ ਪਾ ਕੇ ਲੈ ਗਏ।
ਪ੍ਰਧਾਨ ਜੀ, ਅਗਲੀ ਰਣਨੀਤੀ ਹੁਣ ਕੀ ਤਿਆਰ ਕਰ ਰਹੇ ਹੋ?
ਜੀ, ਅਗਲੀ ਰਣਨੀਤੀ ਵਾਸਤੇ ਇਹ ਆ ਕਿ ਸਾਡੀਆਂ ਹੁਣ ਦੋਵਾਂ ਫੋਰਮਾਂ ਦੇ ਆਗੂ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ, ਕੁਝ ਇੱਕ ਦੋ ਰਹਿ ਗਏ ਨੇ, ਆ ਜਾਂਦੇ ਹਨ ਸਾਰੇ। ਹੁਣ ਅਸੀਂ ਅਗਲੀ ਜਿਹੜੀ ਆ ਉਹ ਮੀਟਿੰਗ ਕਰਕੇ ਤੇ ਇਹ ਜਿਹੜਾ ਅਗਲਾ ਪ੍ਰੋਗਰਾਮ ਜਿਹੜਾ ਉਹ ਲਿਖਿਆ ਜਾਵੇਗਾ। ਪਰ ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਸਰਕਾਰ ਜੋ ਇਹ ਸੋਚਦੀ ਆ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਕੇ ਤੇ ਇਹ ਮੋਰਚੇ ਨੂੰ ਜਿਹੜਾ ਉਹ ਫੇਲ ਕਰ ਦਿਆਂਗੇ, ਮੋਰਚਾ ਫੇਲ ਨਹੀਂ ਹੋਏਗਾ। ਔਰ ਸਰਕਾਰ ਦੀਆਂ ਨੀਤੀਆਂ ਅੱਜ ਤੱਕ ਫੇਲ ਹੋਈਆਂ ਨੇ। ਜਿਵੇਂ ਮੋਦੀ ਨੇ ਉਸ ਟਾਈਮ ਤੇ ਕਿਹਾ ਸੀ ਨਾ ਕਿ ਹਮਾਰੀ ਤਪੱਸਿਆ ਮੇਂ ਕੋਈ ਕਮੀ ਰਹਿ ਗਈ ਹੈ ਜਿਸ ਲਈ ਹਮ ਕਿਸਾਨੋਂ ਕੋ ਸਮਝਾ ਨਹੀਂ ਪਾਏ, ਤੇ ਉਹਨੇ ਉਸ ਟਾਈਮ ਤੇ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਪੁਰਬ ਦੇ ਉੱਤੇ ਉੱਨੀ ਨਵੰਬਰ ਦੋ ਹਜ਼ਾਰ ਇੱਕੀ ਨੂੰ ਉਹ ਤਿੰਨੇ ਕਾਲੇ ਕਾਨੂੰਨ ਰੱਦ ਕੀਤੇ ਸੀ, ਪਰ ਫਿਰ ਉੱਥੇ ਧੋਖਾ ਕਰ ਗਏ। ਬਾਕੀ ਮੰਗਾਂ ਦੀ ਜਿਹੜੀਆਂ ਸੀ ਉਹ ਉਹਨਾਂ ਤੇ ਮਤਲਬ ਕਿ ਜਿਹੜਾ ਸੀ ਭਰੋਸਾ ਦਿੱਤਾ, ਲਿਖਤੀ ਪੱਤਰ ਦਿੱਤਾ, ਜਿੱਤੇ ਸਾਡੀਆਂ ਕਿਸਾਨ ਜਾਂਦੀਆਂ। ਪਰ ਇੱਕ ਗੱਲ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਦੇਸ਼ ਦੇ ਲੋਕਾਂ ਨੂੰ ਪੂਰੇ ਸੰਸਾਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਜੇ ਉਸ ਟਾਈਮ ਦੇ ਉੱਤੇ ਅਸੀਂ ਇਸ ਚੀਜ਼ 'ਤੇ ਬਹੁਤ ਰੌਲਾ ਪਾਇਆ ਸੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਮੈਂ ਵੀ ਅਸੀਂ ਦੋ ਚਾਰ ਬੰਦੇ ਸਾਂ ਜਿਨ੍ਹਾਂ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਪੂਰੀਆਂ ਮੰਗਾਂ ਲਾਗੂ ਕਰਵਾ ਕੇ ਜਾਣਾ ਚਾਹੀਦਾ। ਜੇ ਅਸੀਂ ਉਦੋਂ ਦਸ ਪੰਦਰਾਂ ਦਿਨ ਰਹਿੰਦੇ ਤੇ ਫਿਰ ਸਾਨੂੰ ਆਹ ਨਾ ਮੋਰਚੇ ਲਾਉਣੇ ਪੈਂਦੇ ਤੇ ਨਾ ਸ਼ੁਭਕਰਨ ਵਰਗਿਆਂ ਦੀ, ਨਾ ਪ੍ਰਿਤਪਾਲ ਵਰਗਿਆਂ ਦੀ ਜਿਹੜੀ ਹਾਲਤ, ਜਿਸ ਤਰ੍ਹਾਂ ਸ਼ੁਭਕਰਨ ਦੀ ਸ਼ਹਾਦਤ ਤੇ ਪ੍ਰਿਤਪਾਲ ਨੂੰ ਜਿਸ ਤਰ੍ਹਾਂ ਉਹ ਬੋਰੇ 'ਚ ਪਾ ਕੇ ਲੈ ਗਏ ਹਰਿਆਣੇ ਦੇ ਜਮਦੂਤ, ਉਹ ਨਹੀਂ ਸੀ ਲਿਜਾਣੇ। ਪਰ ਉੱਥੇ ਇਹ ਸਾਡੇ ਜਿਹੜੇ ਕਿਸਾਨ ਆਗੂ ਸਾਡੇ ਜਿਹੜੇ ਉਸ ਟਾਈਮ 'ਤੇ ਸਹਿਯੋਗੀ ਸਨ, ਉਹ ਸਭ ਨੂੰ ਪਤਾ ਕਿ ਉਹ ਕਿਸ ਕਿਸ ਤਰ੍ਹਾਂ ਹੋਇਆ। ਜੇ ਉਸ ਟਾਈਮ ਦੇ ਉੱਤੇ ਇਹ ਕੰਮ ਨਾ ਕਰਦੇ ਤੇ ਇਹ ਸਾਡੇ ਅੱਜ ਮੋਰਚੇ ਲਾਉਣ ਦੀ ਲੋੜ ਨਹੀਂ ਸੀ।
ਦੋਸਤੋ, ਕੁਝ ਜਥੇਬੰਦੀਆਂ ਉੱਥੇ ਬੈਠੀਆਂ ਸੀ ਤੇ ਕੁਝ ਨੇ ਗੱਡੀਆਂ ਭਜਾ ਲਈਆਂ ਪਹਿਲੇ ਅੰਦੋਲਨ ਵੱਡੇ 'ਚ, ਵੀ ਦਵਾ ਦਵ ਜਾ ਕੇ ਆਪਣੀ ਸਿਆਸੀ ਜੀਵਨ ਲੀਲਾ ਉਹਦਾ ਨਾਂ ਕੀ ਆ ਤਿਆਰ ਕਰੀਏ। ਪਰ ਰਿਜ਼ਲਟ ਕੀ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਕਿਸਾਨ ਲੀਡਰ ਜਦੋਂ ਸਿਆਸਤ ਦੇ ਵਿੱਚ ਵੜ ਜਾਣਗੇ ਨਾ, ਉਦੋਂ ਉਹ ਵਜਨ ਨਹੀਂ ਤੁਹਾਡਾ ਰਹਿਣਾ। ਹੁਣ ਗਿਆਰਾਂ ਗਿਆਰਾਂ ਸੌ ਵੋਟ ਪਈਆਂ ਇਸ ਜਿਹੜੀ ਹਰਿਆਣੇ ਵਾਲੀ ਆ, ਹਾਂਜੀ, ਕਿੰਨੀਆਂ ਉਹਦਾ ਨਾਂ ਕੀ ਇਹਨਾਂ ਨੇ ਛਾਲਾਂ ਮਾਰੀਆਂ, ਜ਼ਮਾਨਤਾਂ ਜ਼ਬਤ ਹੋਈਆਂ। ਬਾਨਵੇਂ ਬੰਦੇ ਖਿਲਾਰੇ ਪੰਜਾਬ ਦੇ ਵਿੱਚ, ਜਿਨ੍ਹਾਂ ਚੋਂ ਇਕਾਨਵੇਂ ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇੱਕ ਬੰਦਾ ਉਹ ਲੱਖਾ ਸਿਧਾਣਾ ਆਪਦੀ ਜ਼ਮਾਨਤ ਬਚਾ ਸਕਿਆ। ਇਹ ਰਿਜ਼ਲਟ ਨਿਕਲੇ। ਜੇ ਕਿਤੇ ਜਿਵੇਂ ਸਰਸਾ ਸਾਹਿਬ ਦੱਸ ਰਹੇ ਨੇ, ਕਿਤੇ ਪੰਦਰਾਂ ਵੀਹ ਦਿਨ ਹੋਰ ਬਹਿ ਜਾਂਦੇ, ਅੱਜ ਜਿਹੜੇ ਅੱਜ ਐਮਐਸਪੀ ਦਾ ਕਾਨੂੰਨ ਸੀ, ਇਹ ਗਰੰਟੀ ਕਾਨੂੰਨ ਸਾਨੂੰ ਮਿਲ ਜਾਂਦਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜਾਂਦੀ, ਸਾਨੂੰ ਆ ਦੁਬਾਰਾ ਜਿਹੜੇ ਪੈਂਤੀ ਹੁਣ ਅਸੀਂ ਸ਼ਹੀਦ ਕਰਵਾ ਬੈਠੇ ਆ ਅੰਦੋਲਨ ਟੂ ਦੇ ਵਿੱਚ, ਇਹ ਨਾ ਸਾਡੇ ਹੁੰਦੇ। ਪ੍ਰਿਤਪਾਲ ਦੇ ਵਿਚਾਰੇ ਦੀ ਕੋਈ ਹੱਡੀ ਨਹੀਂ ਛੱਡੀ। ਜਦੋਂ ਦੁਸ਼ਮਣਾਂ ਦੇ ਵੱਸ ਆ ਜੇ ਬੰਦਾ, ਉਦੋਂ ਬਹੁਤ ਬੁਰੀ ਕਰਦੇ ਨੇ ਦੁਸ਼ਮਣ। ਹਾਂਜੀ, ਤੇ ਚਾਰ ਸੌ ਤੇਤੀ ਬੰਦੇ ਸਾਡੇ ਜਿਹੜੇ ਸੀ ਉਹ ਜ਼ਖਮੀ ਹੋ ਗਏ ਨੇ, ਪੰਜ ਨੌਜਵਾਨਾਂ ਦੀਆਂ ਅੱਖਾਂ ਚਲੇ ਗਈਆਂ ਇਸ ਅੰਦੋਲਨ ਦੇ ਵਿੱਚ। ਜੇ ਉਦੋਂ ਹੀ ਪੰਦਰਾਂ ਵੀਹ ਦਿਨ ਸਾਢੇ ਸੱਤ ਸੌ ਸ਼ਹੀਦ ਕਰਵਾ ਕੇ ਵੀ ਪੰਦਰਾਂ ਵੀਹ ਦਿਨ ਹੋਰ ਬੈਠ ਜਾਂਦੇ, ਅੱਜ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹਰਜੀਤ ਸਿੰਘ ਦੇ ਨਾਲ ਬਲਦੇਵ ਸਿੰਘ ਜੀ ਸਰਸਾ, ਖਨੌਰੀ ਬਾਰਡਰ। ਧੰਨਵਾਦ।